ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਆਮ ਖਾਸ ਬਾਗ ਸਰਹਿੰਦ ਤੇ ਮੇਰੇ ਨਾਲ ਹੈ ਮੇਰਾ ਦੋਸਤ ਸਕਾਲਰ ਬਾਈ ਦਵਿੰਦਰ।
ਠੀਕ ਆ ਸਾਰਿਆਂ ਨੂੰ।
ਬਾਈ ਦੁਆਬੀਆ ਆਪਣਾ ਜਲੰਧਰ ਤੋਂ, ਤੇ ਬਾਈ ਨੂੰ ਕਾਫੀ ਜਾਣਕਾਰੀ ਹੈ ਇਤਿਹਾਸ ਦੀ ਤੇ ਇਹਦਾ ਕੰਮ ਵੀ ਸਫ਼ਰਨਾਮਿਆਂ ਤੇ, ਤੇ ਬਾਈ ਕੋਲ ਆਪਾਂ ਜਾਣਕਾਰੀ ਵੀ ਲਵਾਂਗੇ, ਹੋਰ ਵੀ ਕੁਝ ਸਿੱਖਾਂਗੇ। ਸੋ ਠੀਕ ਹੈ, ਅੱਗੇ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ। ਦੋਸਤੋ, ਇਹ ਆਮ ਖਾਸ ਬਾਗ ਦਾ ਬਾਹਰੀ ਦ੍ਰਿਸ਼ ਹੈ ਤੇ ਇੱਥੇ ਤੁਸੀਂ ਵੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਉਹ ਪੁਰਾਤਨ ਉਵੇਂ ਹੀ ਰੰਗ ਰੋਗਨ ਹੈਗਾ ਅਜੇ ਤੱਕ। ਤੇ ਜਿਹੜੀਆਂ ਉੱਪਰ ਬਣੀਆਂ ਹੋਈਆਂ ਬੁਰਜੀਆਂ ਜੀਆਂ, ਉਹਨਾਂ ਉੱਪਰ ਉਹ ਸਮੇਂ ਦੇ ਹਿਸਾਬ ਨਾਲ ਪਿਆ ਵੇ ਦਾਗ ਆ ਨਾ, ਜਿਹੜੇ ਕਾਲੇ ਜਿਹੇ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਬਾਈ ਦਵਿੰਦਰ, ਆਹ ਦੇਖ ਯਾਰ ਹਨਾ, ਕਿੰਨੀਆਂ ਪੁਰਾਣੀਆਂ ਕੰਧਾਂ ਤੇ ਆਹ ਇੱਟਾਂ ਦੇਖ, ਉਹੀ ਜਿਹਨਾਂ ਨੂੰ ਆਪਾਂ ਨਾਨਕਸ਼ਾਹੀ ਇੱਟਾਂ ਕਹਿੰਦੇ ਆ ਹਨਾ।
ਹਾਂ ਹਾਂ ਪੁਰਾਣੀਆਂ ਟਾਈਪ ਲੱਗਦਾ।
ਤੇ ਯਾਰ ਕਿੰਨੀਆਂ ਇਹਨਾਂ ਕੰਧਾਂ ਨੇ ਕਹਾਣੀਆਂ ਵੇਖੀਆਂ, ਕਿੰਨੇ ਬੰਦੇ ਵੇਖੇ ਇੱਥੋਂ ਦੀ ਲੰਘਦੇ। ਆਹ ਢਹਿਆ ਵਿਆ, ਹੋ ਸਕਦਾ ਸਿੰਘਾਂ ਨੇ ਜਦੋਂ ਫਤਿਹ ਪਾਈ ਆ ਉਦੋਂ ਢਾਇਆ ਹੋਵੇ। ਅਸੀਂ ਉੱਥੋਂ ਆਏ ਆ ਤੇ ਉਹ ਮੇਨ ਐਂਟਰੀ ਹੈ ਇਹਦੀ। ਇੱਥੇ ਸਿਕਿਉਰਿਟੀ ਚੈੱਕ ਵਾਲਾ ਆ ਗਿਆ ਕੰਮ। ਇਹਦੇ ਉੱਪਰ ਨਹੀਂ ਪਤਾ ਨਾ ਦਵਿੰਦਰ ਇਹ ਕਿਉਂ ਬਣੀਆਂ ਹੋਈਆਂ, ਸ਼ਾਇਦ ਇੱਥੇ ਕੋਈ ਤਲਾਸ਼ੀ ਵਗੈਰਾ ਹੁੰਦੀ ਹੋਏਗੀ ਯਾਰ, ਇਦਾਂ ਦਾ ਕੁਝ ਹੋਊਗਾ ਕਿ ਨਹੀਂ? ਨਹੀਂ ਹੁਣ ਤੇ ਇਸ ਤੋਂ ਅੱਗੇ ਤੁਹਾਨੂੰ ਅੰਦਰ ਦਿਖਾਉਣੇ ਆ। ਇਹਦੇ ਨਾਲ ਸ਼ਾਇਦ ਆਹ ਆਰਾਮਗਾਹ ਬਣਾਏ ਗਏ ਹੋਣਗੇ ਜਿਹੜੇ ਕੋਈ ਆਉਂਦੇ ਹੋਣਗੇ ਹਨਾ, ਜਿਵੇਂ ਆਪਾਂ ਹੁਣ ਗੈਸਟ ਹਾਊਸ ਜਾਂ ਇਦਾਂ ਦਾ ਕੁਝ ਹੋਊਗਾ। ਤੇ ਦੇਖਦੇ ਹਾਂ ਆਪਾਂ ਅੱਗੇ ਵੀ ਕੀ ਕੀ ਮਿਲਦਾ ਸਾਨੂੰ ਵੇਖਣ ਨੂੰ। ਤੇ ਇਹ ਵੀ ਦਵਿੰਦਰ ਵੇਖ ਤੂੰ ਕਿੱਡੇ ਕਿੱਡੇ ਪੁਰਾਣੇ ਯਾਰ ਕਮਰੇ ਹਨਾ, ਹਲੇ ਵੀ ਉਦਾਂ ਹੀ ਖੜੇ ਹੋਏ ਨੇ ਹਨਾ। ਹੁਣ ਆਪਾਂ ਅੰਦਰ ਜਾਂਦੇ ਹਾਂ। ਅੱਗੇ ਬਈ ਉਹ ਜਗ੍ਹਾ ਆ ਗਈ ਜਿੱਥੇ ਸਤਿੰਦਰ ਸਰਤਾਜ ਨੇ ਗੀਤ ਸ਼ੂਟ ਕੀਤਾ ਸੀਗਾ। ਕੱਲ ਮੈਨੂੰ ਇੱਕ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ ਸੁਣਿਆ ਇਸ ਕੌਮ 'ਚ ਕਾਫੀ ਹੋਏ।
ਮੇਨ ਪਾਰਟ
ਹੂੰ
ਇਹ ਕਿਲੇ ਦਾ ਮੇਨ ਪਾਰਟ ਆ।
ਹਾਂ, ਇਸ ਮਤਲਬ ਇਹਦਾ ਇਹ ਮੇਨ ਪਾਰਟ ਆ ਇਹ। ਤੇ ਇਹਦੇ ਵਿੱਚ ਆ ਥੱਲੇ ਪਾਣੀ ਛੱਡਿਆ ਜਾਂਦਾ ਹੋਊਗਾ, ਉੱਪਰ ਕਹਿੰਦੇ ਉੱਥੇ ਬੈਠਦਾ ਸੀਗਾ ਜਿਹੜਾ ਸੂਬਾ ਸੀਗਾ। ਇੱਧਰਲੇ ਪਾਸੇ ਵੀ ਬਣਿਆ ਹੋਇਆ ਇੱਕ, ਉਹਦੇ ਬਿਲਕੁਲ ਹੀ ਸੇਮ ਹੀ, ਥੋੜ੍ਹਾ ਜਿਹਾ ਵੱਖਰਾ ਇੱਧਰ ਬਣਿਆ ਹੋਇਆ। ਚਲੋ ਅੱਗੇ ਚੱਲਦੇ ਹਾਂ ਆਪਾਂ, ਦੇਖਦੇ ਹਾਂ।
ਨਿੱਕੀਆਂ ਨਿੱਕੀਆਂ ਵਿੰਡੋ ਨੇ। ਹਾਂ ਹਾਂ ਆਹ ਨਿੱਕੀਆਂ ਨਿੱਕੀਆਂ ਵਿੰਡੋ ਨੇ ਨਾ। ਹਾਂ, ਪਰਤ ਚੜੀ ਹੋਈ ਹੈ ਨਾ, ਇਹ ਰੈਨੋਵੇਟ ਵਾਲੀ ਹੋਊਗੀ।
ਰੈਨੋਵੇਟ ਕਰਦੇ ਕਰਦੇ ਇਹਨੂੰ ਪਰਤ ਚੜੀ। ਹੂੰ, ਲੱਗਦਾ ਤਾਂ ਉਹੀ ਹੈ।
ਇਸ ਤੋਂ ਬਾਅਦ ਜਦੋਂ ਇਹਦੇ ਵਿੱਚੋਂ ਬਾਹਰ ਆਉਂਦੇ ਨਾ ਆਪਾਂ ਚੜ੍ਹਦੇ ਵਾਲੇ ਪਾਸੇ ਨੂੰ, ਤਾਂ ਅੱਗੇ ਇੱਦਾਂ ਦਾ ਦ੍ਰਿਸ਼ ਹੁੰਦਾ। ਆਹ ਫਰਸ਼ ਉਹੀ ਹੈ। ਆਪਾਂ ਪਹਿਲਾਂ ਉਸ ਬਿਲਡਿੰਗ ਦੇ ਅੰਦਰ ਸੀ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸੀਗਾ, ਤੇ ਹੁਣ ਆਪਾਂ ਇੱਥੇ ਆ ਗਏ ਹਾਂ। ਇਹ ਦਵਿੰਦਰ ਬਾਈ ਬੈਠਾ, ਕਹਿੰਦਾ ਥੋੜ੍ਹਾ ਸਾਹ ਲੈ ਲਈਏ। ਤੇ ਇਸ ਤੋਂ ਅੱਗੇ ਆਹ ਉਹ ਥਾਂ ਜਿੱਥੇ ਬੈਠ ਕੇ ਉਹ ਦੀਵਾਨ ਦੂਨ ਲਗਾਉਂਦਾ ਹੋਏਗਾ ਨਾ, ਜਾਂ ਕੁਛ ਹੋਊਗਾ, ਇਸ ਬਾਰੇ ਨਹੀਂ ਪੁਖਤਾ ਜਾਣਕਾਰੀ ਮੈਨੂੰ। ਬਿਲਕੁਲ ਸੇਮ ਹੀ ਉੱਧਰਲੇ ਪਾਸੇ ਜਾਂਦੀ ਆ ਉਹੀ ਪਗਡੰਡੀ ਜੀ। ਉਹ ਬਾਈ ਦਵਿੰਦਰ ਬੈਠਾ। ਲੋਕ ਇੱਥੇ ਵਿਜ਼ਿਟ ਕਰਦੇ ਰਹਿੰਦੇ ਆ, ਨਾਲ ਨਾਲ ਜਿਵੇਂ ਐਕਸਰਸਾਈਜ਼ ਕਰ ਰਹੇ ਆ ਬਾਈ, ਇੱਦਾਂ ਸੁਬਾਹ ਕਹਿੰਦੇ ਇੱਥੇ ਯੋਗਾ ਵਗੈਰਾ ਹੁੰਦਾ ਕਾਫੀ ਚੰਗਾ, ਤਾਂ ਉਹ ਵੀ ਚੀਜ਼ ਹੈਗੀ ਆ। ਉਸੇ ਸਰਕਲ ਦੇ ਅੰਦਰ ਨਾ ਇੱਕ ਇੱਦਾਂ ਦੇ ਕਮਰੇ ਬਣੇ ਹੋਏ ਆ, ਇਹਨਾਂ ਦੇ ਅੰਦਰ ਚੱਲ ਗਏ ਦਵਿੰਦਰ ਆਪਾਂ। ਇਹ ਉਵੇਂ ਹੀ ਆ ਦਵਿੰਦਰ, ਕਿ ਇਹਦੀ ਵੀ ਹੋਈ ਆ ਕੋਈ ਰੈਨੋਵੇਸ਼ਨ? ਇਹਦੀ ਹੋਈ ਵੀ ਆ, ਛੱਤ ਤੋਂ ਲੱਗਦਾ ਨਾ ਹੋਇਆ ਵੀ ਆ ਕੰਮ ਥੋੜਾ ਹੋਇਆ।
ਸ਼ਾਇਦ ਅੰਗਰੇਜ਼ਾਂ ਦੇ ਟਾਈਮ ਹੋਇਆ ਹੋਵੇ।
ਹਾਂ, ਅੰਗਰੇਜ਼ਾਂ ਦਾ, ਕਿਉਂਕਿ ਵਰਤਦੇ ਸੀ ਨਾ ਇਹਨਾਂ ਬਿਲਡਿੰਗ ਨੂੰ, ਆਪਣੇ ਵਾਲੇ ਤਾਂ ਚਲੋ ਨਹੀਂ ਵਰਤਦੇ ਇਹਨਾਂ ਨੂੰ, ਪਰ ਮੇਰੇ ਖਿਆਲ 'ਚ ਚੀਜ਼ ਯਾਰ ਵਰਤਦੀ ਰਵੇ ਤਾਂ ਠੀਕ ਰਹਿੰਦੀ ਆ, ਹਨਾ, ਕਿਉਂਕਿ ਉਹਦੀ ਸਾਂ ਹਾਂ ਸਾਂਭ ਸੰਭਾਲ ਹੋ ਜਾਂਦੀ ਹੈ।
ਨਾ ਵਰਤੋਂ ਘਾਹ ਹੀ ਉੱਗਦਾ।
ਚਲੋ ਇਸ ਤਰ੍ਹਾਂ ਨਾਲ ਹੀ ਹੈ। ਹੁਣ ਆਪਾਂ ਇਸ ਤੋਂ ਦੂਜੇ ਪਾਸੇ ਨੂੰ ਜਾਂਦੇ ਹਾਂ। ਉਹ ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਬਈ, ਇਹ ਤਾਂ ਐਂ ਲੱਗਦਾ ਜਿਵੇਂ ਇੱਕਦਮ ਹੀ ਹੋਰ ਕਾਸੇ 'ਚ ਆ ਗਏ ਹੁੰਦੇ ਆਪਾਂ ਨਾ। ਚੱਲ ਦੇਖਦੇ ਹਾਂ, ਵਿੱਚ ਲੈਂਦੇ ਹਾਂ ਥੋੜ੍ਹਾ ਰਿਸਕ ਕਿਵੇਂ ਆ,
ਸੱਪ ਸੁੱਪ ਤੋਂ
ਸੱਪ ਸੁੱਪ ਤੋਂ ਬਚ ਕੇ। ਆਹ ਥੋੜ੍ਹੀਆਂ ਪੌੜੀਆਂ ਇਹ ਉੱਪਰ ਜਾਂਦੀਆਂ ਹੋਣੀਆਂ, ਇੱਥੇ ਆਪਾਂ ਨਹੀਂ ਜਾਂਦੇ ਕਿਉਂਕਿ ਕਾਫੀ ਭਰਿਆ ਹੋਇਆ ਰਾਹ ਹੈ। ਹੋਰ ਗੱਲਾਂ ਦੀਆਂ ਗੱਲਾਂ ਦਵਿੰਦਰ, ਆਸ਼ਕ ਹਰ ਕਿਤੇ ਪਹੁੰਚ ਜਾਂਦੇ ਆ, ਬਣਾਏ ਪਏ ਨਾ ਦਿਲ।
ਹਾਂ, ਕੁਛ ਨਹੀਂ ਬਚਿਆ ਰਹਿ ਸਕਦਾ ਇੱਥੇ। ਇਹਨਾਂ ਵਿੱਚ ਨਾ ਸਾਰਿਆਂ ਵਿੱਚ ਹੀ ਇੱਦਾਂ ਕਮਰੇ ਬਣੇ ਹੋਏ ਆ, ਜਿਹੜਾ ਮੈਂ ਤੁਹਾਨੂੰ ਦਿਖਾਇਆ ਇੱਕ ਮਾਡਲ ਕਮਰਾ ਨਾ, ਇੱਦਾਂ ਇੱਕ ਵੱਡਾ ਕਮਰਾ ਦੇਖ ਰਹੇ ਹੋ ਨਾ, ਤੇ ਉਹ ਅੱਗੇ ਦੀ ਅੱਗੇ ਕਮਰੇ ਜਾਂਦੇ ਆ। ਫਿਰ ਇਸ ਤੋਂ ਬਾਅਦ ਇੱਧਰ ਆ ਗਿਆ, ਫਿਰ ਇਹਦੇ ਨਾਲ ਇੱਕ ਅਟੈਚ ਹੈ, ਜਾਂ ਤਾਂ ਕਿਚਨ ਹੋਏਗੀ ਹਨਾ, ਹਾਂ ਕਿਚਨ ਹੀ ਹੋਊਗੀ ਇਹਦੇ ਵਿੱਚ। ਆਹ ਦਵਿੰਦਰ ਆਹ ਨਹੀਂ ਦੇਖਿਆ ਸੀ ਆਪਾਂ ਪਹਿਲਾਂ, ਆਹ ਮੇਰੇ ਖਿਆਲ 'ਚ ਪਖਾਨਾ ਵਗੈਰਾ ਜਾਂ ਕੁਛ ਹੋਏਗਾ ਇਹ। ਲਾਈਟ ਆਪਣੇ ਉਹਦੇ
ਕਿਚਨ ਦਾ ਹੀ ਉਸ ਤੇ ਉਤਾਰਨ ਲਈ ਧੂੰਆਂ ਮੇਰੇ ਖਿਆਲ ਚ।
ਨਹੀਂ ਨਹੀਂ ਹੂੰ ਅੱਛਾ
ਆਪਣੇ ਨਹੀਂ ਨਹੀਂ ਸੁਣਨ ਵੀ ਹੁੰਦੇ ਪੁਰਾਣੇ ਸਮੇਂ ਦਾ ਧੂੰਆਂ। ਇੰਨੀ ਘੱਟ ਰਹੀ।
ਹਾਂ, ਘੱਟ ਗਈ ਯਾਰ ਬੈਟਰੀ ਦੀ। ਚਲੋ ਕੋਈ ਨਾ, ਦੇਖਦੇ ਹਾਂ ਆਪਾਂ ਜਿੰਨੇ ਚਿਰ ਤੱਕ ਸਾਥ ਦਿੰਦਾ ਇਹ। ਹੁਣ ਆਪਾਂ ਉਹ ਸਾਰੇ ਵਾਹ ਵਾਹ ਵੀ ਤੇਰੇ ਪਿੰਡ ਵੱਲੋਂ ਉੱਡਦੇ ਨੇ ਮੋਰ ਵੇ, ਚੜ੍ਹ ਢਲੇ ਸੂਰਜਾਂ ਦੇ ਚੜ੍ਹਦੀ ਆ ਲੋਰ ਵੇ। ਲੈ ਵੀ ਹਾਂ, ਕੰਡੀਸ਼ਨ ਚੰਗੀ ਆ, ਉਹੀ ਚੀਜ਼ ਆ ਨਾ ਵੀ ਨਾ ਵਰਤੋਂ ਦੇ ਚੱਕਰ 'ਚ।
ਉਹਦੇ ਕੰਡੀਸ਼ਨ ਚ।
ਇੱਧਰ ਦੇਖੀਏ ਥੋੜ੍ਹਾ, ਆਹ ਪੁਰਾਣੀ ਕੋਈ ਜਦ ਕੰਧ ਫਿਰ ਬੰਦ ਆ ਯਾਰ, ਨਹੀਂ ਤੁਹਾਨੂੰ ਅੰਦਰੋਂ ਵਿਖਾਉਂਦੇ ਅਸੀਂ, ਜੰਗਲ ਹੀ ਜੰਗਲ ਆ। ਚਲੋ ਦਵਿੰਦਰ, ਆਹ ਤਾਂ ਸੇਮ ਹੀ ਆ ਫਿਰ, ਇਹਦੇ ਵਿੱਚ ਤਾਂ ਕੀ ਜਾਣਾ। ਆਹ ਕਿਆ ਬਾਤ ਹੈ, ਕਬੂਤਰ ਉੱਡੇ ਵੀ। ਹੁਣ ਆਪਾਂ ਉਦੋਂ ਬਾਹਰ ਆ ਗਏ ਹਾਂ, ਬਾਹਰ ਆ ਕੇ ਥੋੜ੍ਹਾ ਜਿਹਾ ਇੱਦਾਂ ਦਾ ਦਿਸਦਾ। ਇੱਥੇ ਆ ਫਾਊਂਟੇਨ ਬਣਿਆ ਹੋਇਆ ਤੇ ਨਾਲ ਆ ਦੇਖੋ ਨਾ ਤੁਸੀਂ, ਇੱਦਾਂ ਸਾਹਮਣੇ ਉਹਦੀ ਬਣਾਈ ਹੋਈ ਆ ਪਿਛਲੀ ਲੋਕੇਸ਼ਨ। ਦਵਿੰਦਰ ਆਹ ਵੇਖ, ਆਹ ਤਾਂ ਫਰਸ਼ ਹੁਣ ਹੋ ਗਈ ਯਾਰ, ਬਣਾਏ ਹੋਣਗੇ ਤਾਂ ਨਾ, ਹੁਣ ਤੇ ਬਣਾਈ ਹੋਈ। ਪਰ ਜਿਹੜਾ ਕਹਿੰਦੇ ਕਿ ਪਾਣੀ ਦਾ ਆਹ ਨਿਕਾਸ ਆ, ਇਹ ਉੱਧਰੋਂ ਆਉਂਦਾ ਸੀ ਤੇ ਹਾਂ ਪੁਰਾਣੇ ਸਮੇਂ ਦਾ। ਤੇ ਆਹ ਵਿੱਚ ਬਣੇ ਹੋਏ ਫਾਊਂਟੇਨ, ਇਹ ਨਹੀਂ ਸਾਨੂੰ ਪਤਾ ਕਿ ਹੁਣ ਦੇ ਆ ਕਿ ਪਹਿਲਾਂ ਦੇ ਆ, ਪਰ ਇੱਦਾਂ ਹੀ ਆ ਜਿਵੇਂ ਪੰਜੌਰ ਗਾਰਡਨ ਵਿੱਚ ਆ, ਉਸ ਤਰ੍ਹਾਂ ਨਾਲ ਹੀ ਹਿਸਾਬ ਕਿਤਾਬ ਹੈ। ਮੋਰ ਦਾ ਸ਼ਾਟ ਤਾਂ ਲੱਗੇ, ਆਪਣਾ ਰਾਸ਼ਟਰੀ ਪੰਛੀ ਹੈ। ਉਹ ਭੱਜ ਗਿਆ ਸਾਨੂੰ ਵੇਖ ਕੇ, ਨਹੀਂ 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 ਮਿੱਤਰਾ ਕੁਛ ਨਹੀਂ ਕਹਿੰਦੇ, ਆ ਜਾ ਆ ਜਾ। ਪਰ ਵਲੋਗਰ ਹੋਏ ਹੀ ਬਾਹਲੇ ਪਏ ਆ ਦਵਿੰਦਰ, ਇਹ ਵੀ ਵਿਚਾਰਾ ਕੀ ਕਰੇ, ਡਰੇ ਪਏ ਆ, ਕੈਮਰੇ ਸਾਹਮਣੇ ਨਹੀਂ ਆਉਂਦਾ। ਆ ਵੀ ਯਾਰ ਬੜਾ ਸੋਹਣਾ ਰਾਹ ਹਨਾ, ਕਿੰਨੇ ਦਰਖਤ ਆ, ਆਹ ਪੰਛੀਆਂ ਦੀ ਚਹਿਚਹਾਟ। ਆਪਾਂ ਉਹ 'ਚ ਲਿਖਦੇ ਹੁੰਦੇ ਸੀ ਸਵੇਰ ਦੀ ਸੈਰ ਵਾਲੇ 'ਚ ਨਾ, ਕੁਛ ਲੋਕੀ ਆ ਰਹੇ ਸੀ, ਕੁਛ ਲੋਕੀ ਜਾ ਰਹੇ ਸੀ, ਚਿੜੀਆਂ ਚਹਿਚਹਾ ਰਹੀਆਂ ਸਨ। ਹੈਂ, ਆਹ ਸਾਹਮਣੇ ਵੀ ਬਹੁਤ ਪੁਰਾਣੀ ਬਿਲਡਿੰਗ ਹੈ ਤੇ ਉਹ ਉੱਤੇ ਮੋਰ ਬੈਠਾ। ਇੱਧਰ ਦੇਖ ਦਵਿੰਦਰ, ਮੋਰ ਮੋਰਨੀਆਂ ਨਿਕਲ ਆਏ ਬਾਹਰ ਬਈ।
ਉੱਥੋਂ ਨਾ ਬਾਹਰ ਆ ਕੇ ਇੱਕ ਇੱਧਰ ਨੂੰ ਰਾਹ ਜਾਂਦਾ। ਇਹਦੇ ਵਿੱਚ ਵੀ ਦੇਖਣ ਨੂੰ ਆ ਕਾਫੀ ਪੁਰਾਣੀਆਂ ਇਮਾਰਤਾਂ ਹੈਗੀਆਂ। ਆਹ ਕੁਛ ਢਹੀਆਂ ਪਈਆਂ ਹੋਈਆਂ ਨੇ ਹਨਾ, ਚਲੋ ਦੇਖਦੇ ਹਾਂ ਆਪਾਂ। ਆਹ ਦਵਿੰਦਰ ਉਹਦੀ ਹੋਊਗੀ ਨਾਲੀ ਕਿ ਬਾਅਦ 'ਚ ਬਣਾਈ ਗਈ ਹੈ, ਜਦੋਂ ਪਾਣੀ ਮੇਰੇ ਖਿਆਲ ਚ ਉੱਧਰੋਂ ਹੀ ਆਉਂਦਾ ਸੀ, ਉੱਧਰੋਂ ਜਾ ਕੇ ਜਿਹੜੇ ਅੰਦਰਲੇ ਫਾਊਂਟੇਨ ਸੀ ਸਾਰੇ ਚੱਲਦੇ ਸੀ ਹਨਾ। ਹਾਂ, ਇਹ ਤਾਂ ਨਵਾਂ ਇਹਨੂੰ ਦੇਤਾ, ਉਹ ਨਵੇਂ ਤਰੀਕੇ ਨਾਲ ਕੱਢਤੀ, ਢਹਿ ਢੂ ਗਈ ਹੋਣੀ ਆ। ਉੱਥੇ ਖੂਹ ਵੀ ਹੈਗੇ ਆ ਜਿਹਦੇ 'ਚ ਪਾਣੀ ਇਕੱਠਾ ਹੁੰਦਾ ਹੋਊਗਾ। ਇਹਨਾਂ ਵਿੱਚ ਫਾਊਂਟੇਨ ਲੱਗੇ ਸੀ ਨਾ, ਆ ਵੀ ਕੁਛ ਮਿਲ ਜਾਂਦੇ ਆ, ਅਵਸ਼ੇਸ਼ ਮਿਲ ਜਾਂਦੇ ਆ ਜੀ, ਫੁੱਲ ਨੁਮਾ ਬਣੇ ਹੋਏ ਆ, ਆਹ ਵੱਡਾ ਬਣਿਆ ਹੋਇਆ। ਤੇ ਆਹ ਜਿਹੜੇ ਅਸੀਂ ਆਪਾਂ ਗੱਲ ਕਰ ਰਹੇ ਸੀ, ਪਾਣੀ ਇੱਥੋਂ ਦੀ ਜਾਂਦਾ ਸੀ ਉਹ ਖਾਲੀ ਵਿੱਚ ਦਵਿੰਦਰ, ਹਾਂ ਉਹਦੇ ਵਿੱਚ ਦੀ ਜਾਂਦਾ ਸੀ। ਆਹ ਵੀ ਨਾਲੀ ਉਹੀ ਹੈ, ਹਾਂ ਤਲਾਬ ਟਾਈਪ ਆ।
ਬਹੁਤ ਲਾਲ ਪਾਈ ਪਾਈ ਜਮਾ ਕਰਨ ਲਈ।
ਪਾਣੀ ਜਮ੍ਹਾਂ ਹੁੰਦਾ ਸੀ, ਜਮ੍ਹਾਂ ਹੋ ਕੇ ਫਿਰ ਅੱਗੇ ਤੁਰਿਆ ਜਾਂਦਾ ਸੀ। ਜਾਣੀ ਇੱਥੋਂ ਹੀ ਮੇਨ ਜਿਹੜਾ ਕਹਿ ਲਈਏ ਵੀ ਉੱਥੇ ਜਿਹੜੇ ਝਰਨੇ ਵਗਦੇ ਸੀ ਇੱਧਰ ਦੀ ਜਾਂਦਾ ਸੀ ਪਾਣੀ ਹਨਾ। ਆਹ ਦੇਖ ਉਹ ਬਿਲਡਿੰਗ ਢਹੀ ਪਈ ਹੈ ਕਾਫੀ, ਉਹਦੇ ਅੰਦਰ ਵੀ ਜਾਵਾਂਗੇ ਆਪਾਂ, ਕੋਈ ਨਾ ਦੇਖਦੇ ਹਾਂ। ਤੇ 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 ਆਹ ਦਵਿੰਦਰ ਫਿਰ ਖੂਹ ਆ ਗਿਆ ਬਾਈ ਹਨਾ, ਆਹ ਖੂਹ ਆ ਗਿਆ ਬਈ ਇਹਦਾ ਉਦੋਂ ਦਾ, ਜਿੱਥੋਂ ਪਾਣੀ ਸਾਰਾ ਉਧਰ ਜਾਂਦਾ ਸੀ ਆਮ ਖਾਸ ਬਾਗ ਨੂੰ। ਢਹਿਆ ਪਿਆ ਹੁਣ ਤਾਂ ਇਹ। ਨਹੀਂ ਇੱਥੇ ਆ ਮੌਣ ਹੋਊਗੀ ਮੈਨੂੰ ਲੱਗਦਾ ਦੋਨਾਂ ਦੇ ਵਿਚਾਲੇ। ਇਸ ਖੂਹ ਦੀ ਮੌਨ ਬੇਲੀਓ ਕਈ ਸੌ ਸਾਲ ਪੁਰਾਣੀ। ਹਾਂ ਹਾਂਜੀ ਕਿਆ ਹੈ? ਹਾਂ ਇਹ ਖੂਹ ਆ। ਅਗਲਾ ਕਹਿੰਦਾ ਜਾ ਢੱਠੇ ਖੂਹ 'ਚ, ਇਹ ਢੱਠਿਆ ਖੂਹ ਆ ਬਈ। ਦੇਖੋ ਵਿੱਚ ਇਹਦੇ ਦਰਖਤ ਉੱਗ ਰਹੇ, ਕੁਦਰਤ ਸਭ ਥਾਈਂ ਹੈ ਬਈ। ਬਹੁਤ ਵੱਡਾ ਖੂਹ ਸੀਗਾ ਫਿਰ ਉਸ ਸਮੇਂ ਹਿਸਾਬ ਨਾਲ, ਜਿਹੜੇ ਦੇਖੀਏ ਤਾਂ ਬਹੁਤ ਨਿੱਕੇ ਹੁੰਦੇ ਆ ਹਨਾ। ਉੱਥੇ ਮੌਣ ਸੀਗੀ ਖੂਹ ਦੀ, ਉਹ ਜਿਹੜੀ ਦਿਸ ਰਹੀ ਹੈ, ਉੱਥੋਂ ਦੀ ਪਾਣੀ ਸਾਰਾ ਨਾਲੀਆਂ ਦੇ ਵਿੱਚ ਦੀ ਹੋ ਕੇ ਤੁਸੀਂ ਵੇਖ ਰਹੇ ਆ ਉਧਰਲੇ ਪਾਸੇ ਨੂੰ।
ਹਾਂ ਹਾਂ, ਉੱਥੋਂ ਪਾਣੀ ਸਾਰਾ ਜਾਂਦਾ।
ਆਹ ਫਾਊਂਟੇਨ ਚੱਲਦੇ ਹੋਣਗੇ ਉਦੋਂ ਯਾਰ, ਕਿੰਨੇ ਵਧੀਆ ਲੱਗਦੇ ਹੋਣੇ ਆ। ਫਿਰ ਉਹ ਪਾਣੀ ਅੱਗੇ ਚਲਾ ਜਾਂਦਾ ਸੀ। ਤੇ ਆਹ ਵੀ ਤੁਹਾਨੂੰ ਮੈਂ ਥੋੜ੍ਹਾ ਦੂਰੋਂ ਵਿਖਾਉਣਾ ਗਾ, ਇੱਧਰ ਇੱਕ ਪਾਸੇ ਨੂੰ ਬੈਠਿਆ ਪਿਆ ਵੀ ਇਹ ਡਿੱਗੂ ਡਿੱਗੂ ਕਰਦਾ।
ਇਹ ਮੈਨੂੰ ਲੱਗਦਾ ਯਾਰ ਇੱਥੇ ਡਿਊਟੀ ਲਾਉਂਦੇ ਹੋਣੇ ਖੂਹ ਵਾਲੇ ਬੰਦੇ ਜਿਹੜੇ ਸੌਂਦੇ ਹੋਣੇ ਹਨਾ, ਕੰਟਰੋਲ ਰੂਮ ਹੋਊਗਾ ਯਾਰ।
ਉਹ ਕਹਿੰਦਾ ਕੰਟਰੋਲ ਰੂਮ ਆ।
ਅੰਦਰ ਵੀ ਜਾਂਦਾ ਦਵਿੰਦਰ ਇਹ ਬਈ, ਦੇਖੀਏ ਮਾੜਾ ਜਿਹਾ ਕੀ ਸੀਨ ਆ।
ਕੰਟਰੋਲ ਰੂਮ ਹੀ ਹੈ
ਕੰਟਰੋਲ ਰੂਮ ਹੀ ਹੈ ਇਹ, ਚੌਂਕੀ ਚੌਂਕੀ ਬਣੀ ਹੋਈ ਸੀ ਉਹਦੀ। ਇਹ ਤਾਂ ਬਹੁਤ ਅੰਦਰ ਜਾਂਦਾ। ਆ ਜਾ ਆ ਜਾ ਆ ਜਾ, ਕੁਛ ਨਹੀਂ ਹੁੰਦਾ ਯਾਰ।
ਦਿਨੇ ਆਵੇ ਤਾਂ ਸ਼ਾਇਦ ਉਹਦੇ ਨਾਲ ਉਹ ਜਿਹੜਾ ਉਧਰ ਸੀ, ਉਹ ਬਣੇ ਹੋਏ
ਲੈ ਵੀ ਅਸੀਂ ਉਹਨਾਂ ਖੂਹ ਵਾਲੀ ਜਿਹੜੀ ਨਾਲ ਉਹ ਤੁਹਾਨੂੰ ਦਿਖਾਇਆ ਸੀ ਟੇਢਾ ਜਿਹਾ ਹੋਇਆ ਪਿਆ, ਉਹਦੇ ਵਿੱਚ ਆ ਗਏ। ਤੇ ਇੱਥੇ ਬਹੁਤ ਹਨੇਰਾ ਬਈ ਯਾਰ। ਦਵਿੰਦਰ ਤਾਂ ਕਹਿੰਦਾ ਸੀ ਰਹਿਣ ਦਈਏ ਆਪਾਂ, ਮੈਂ ਕਿਹਾ ਚੱਲ ਵੇਹਣੇ ਆ ਕੀ ਹਿਸਾਬ ਕਿਤਾਬ ਆ। ਇਹਦੇ ਵਿੱਚ ਵੀ ਦੇਖ ਦਵਿੰਦਰ ਯਾਰ, ਚਾਨਣ ਦਾ ਘਰ। ਹੂੰ ਆਹ ਦੇਖੋ ਬਈ ਕਿਵੇਂ ਸੀਨ ਨੇ।
ਕੰਟਰੋਲ ਰੂਮ ਹੀ ਆ ਉਹ, ਪਾਣੀ ਦਾ ਪਾਣੀ ਇੱਥੇ
ਕੰਟਰੋਲ ਰੂਮ ਹੀ ਆ, ਪਾਣੀ ਆ ਇਹਦੇ ਵਿੱਚ, ਪਾਣੀ ਇਕੱਠਾ ਹੁੰਦਾ ਹੋਊਗਾ ਨਾ। ਫਿਰ ਅੱਗੇ ਦੇਖਦੇ ਹਾਂ ਆਪਾਂ ਕੀ ਹਿਸਾਬ ਕਿਤਾਬ ਆ। ਫਿਰ ਉੱਦਾਂ ਹੀ ਆ ਯਾਰ, ਕਿੱਡਾ ਤਗੜਾ ਸਿਸਟਮ ਸੀ ਦਵਿੰਦਰ। ਹੂੰ ਅੱਗੇ ਤਾਂ ਚਲੋ ਉਧਰ ਪਰਾਂ ਨੂੰ ਨਿਕਲ ਗਿਆ ਸ਼ਹਿਰ ਵਾਲੇ ਪਾਸੇ ਨੂੰ ਕੰਮ। ਚਲੋ ਚੱਲ ਗਏ ਫਿਰ ਵਾਪਸ।
ਉਧਰ ਜਨਤਾ ਨੇ ਇੱਥੇ ਸਨੈਕ ਜਾਂਦੇ ਇੱਥੇ ਜਨਤਾ ਨੇ ਖਾ ਖਾ ਕੇ।
ਹੂੰ ਖਾ ਖਾ ਕੇ ਸਿੱਟਿਆ ਆਪਣੇ ਵਾਲੇ, ਫਿਰ ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਨਾਂ ਖਾਣ ਪੀਣ ਦੇ ਮਸਲਿਆਂ 'ਚ ਮੋਹਰੀ ਹੈ ਨਾ। ਇਹਦੇ ਵਿੱਚ ਦੀ ਖੂਹ ਦਿਸੂਗਾ ਤੁਹਾਨੂੰ
ਬੈਟਰੀ ਕਿੰਨੀ ਰਹਿ ਗਈ ਦੇਖੋ
ਬਸ।
ਇਸ ਤੋਂ ਜਲਦੀ ਕਰ ਲੈ।
ਇਸ ਤੋਂ ਅੱਗੇ ਬਈ ਉਹ ਬਿਲਡਿੰਗ ਜਿਹੜੀ ਦੂਰੋਂ ਦਿਸਦੀ ਸੀ, ਇਹ ਅੰਦਰੋਂ ਤਾਂ ਥੋੜ੍ਹੀ ਢਹੀ ਹੋਈ ਆ, ਤੇ ਆਪਾਂ ਦੇਖਦੇ ਹਾਂ ਫਿਰ ਵੀ। ਇੱਥੇ ਹੀ ਹੈ ਨਾ ਪ੍ਰਵੇਸ਼ ਦਵਾਰ। ਲੈ ਵੀ ਆਹ ਕਮਰਾ ਡਾਟ ਵੀ ਬੜੀ ਖਸਤਾ ਹਾਲਤ ਹੋਈ ਵੀ ਹੈ ਇਹਦੀ ਤਾਂ।
ਇਹ ਉਸ ਤੋਂ ਪੁਰਾਣੇ ਆ ਮੇਰੇ ਤੋਂ ਪੁਰਾਣੇ।
ਉਹ ਤੋਂ ਉਹ ਤੋਂ ਪੁਰਾਣੇ ਆ, ਸਭ ਤੋਂ ਪੁਰਾਣੀ ਹੈ ਯਾਰ। ਪਾਣੀ ਦਾ ਬਹੁਤ ਇਹਨਾਂ ਨੇ ਪ੍ਰਬੰਧ ਕੀਤਾ ਸੀ, ਸਾਰੇ ਕਿਤੇ ਅੰਦਰ ਜਾ ਕੇ ਇੱਕ ਥਾਂ ਇਕੱਠਾ ਹੁੰਦਾ ਸੀ ਨਾ। ਐ ਢਾਈ ਪਈ ਹੈ ਬਈ ਇਹ।
ਹਰ ਥਾਂ ਉੱਧਰ ਵੀ ਸਾਰਾ ਪਾਣੀ ਆਹ ਦੇਖੋ, ਆਹ ਜਾਂਦੀਆਂ ਆ ਜੀ ਨਾਲ ਦੀਆਂ ਇੱਥੇ ਹੀ ਇੱਧਰ
ਹੈਂ ਹਾਂ ਹਾਂ, ਉਹ ਉਹਦੇ ਵਿੱਚ ਦੀ ਪਾਣੀ ਆਉਂਦਾ ਸੀ, ਇਹਦੇ ਇਕੱਠਾ ਹੁੰਦਾ ਸੀ, ਇੱਧਰ ਦੀ ਜਾਂਦਾ ਹੋਊਗਾ, ਇੱਕ ਪਾਸੇ ਦੀ ਆਉਂਦਾ ਹੋਊਗਾ ਪਾਣੀ।
ਆਹ ਸਾਰੇ ਥਾਂ ਪਹੁੰਚਾਏ ਜਾਂਦੇ ਨੇ।
ਪਾਣੀ ਨੂੰ ਹਾਂ ਇੱਥੋਂ ਸਾਰੇ ਥਾਂ ਪਹੁੰਚਾਇਆ ਜਾਂਦਾ, ਸਬ ਸੈਂਟਰ ਬਣਾਇਆ ਹੋਊਗਾ। ਜਿੱਦਾਂ ਦੀ ਇੱਦਾਂ ਦੀ ਬਿਲਡਿੰਗ ਹੈ ਨਾ ਸਾਡੇ ਦਿਸ ਰਹੀ ਹੈ ਤੁਹਾਨੂੰ, ਇਹੀ ਜਮਾਂ ਸੇਮ ਹੀ ਸੀਨ ਇਸ ਪਾਸੇ ਵੀ ਸੀਗਾ, ਇਹ ਢਹਿ ਗਿਆ। ਇਹੀ ਸੀਨ ਇਸ ਪਾਸੇ ਸੀਗਾ, ਢਹਿ ਗਿਆ। ਪਰ ਇੱਧਰਲੇ ਪਾਸੇ ਇਹ ਹਜੇ ਹੈਗਾ, ਤੇ ਇੱਧਰ ਦੋ ਪਾਸੇ ਹੀ ਹੈ ਜਾਣੀ।
ਇੱਥੋਂ ਵੀ ਆਪਣੀ ਸਿੰਘਾਂ ਦੀ ਸ਼ਕਤੀ ਦਾ ਪਤਾ ਲੱਗਦਾ ਵੀ ਕਿੰਨੀ ਤਾਕਤ ਰੱਖਦੇ ਸੀ ਬਾਬੇ ਆਪਣੇ, ਕਿੱਡੇ ਖਾਲਸੇ ਯੋਧੇ ਹੋਏ ਆ। ਐਡੇ ਐਡੇ ਵੱਡੇ ਸਾਮਰਾਜ ਨੂੰ ਵੀ ਉਹਨਾਂ ਨੇ ਮਿੱਟੀ 'ਚ ਮਿਲਾ ਕੇ ਰੱਖਤਾ ਬਾਬਾ, ਹਨਾ। ਬਾਹਲੇ ਤਕੜੇ ਯੋਧੇ ਹੋਏ ਆ ਬਈ, ਮੇਰੀ ਸੁਣੀ ਉਹਨਾਂ ਦੀ। ਹੁਣ ਤਾਂ ਯਾਰ ਦਵਿੰਦਰ ਪੀੜ੍ਹੀ ਆਪਣੀ ਹੋਰ ਪਾਸੇ ਤੁਰ ਪਈ ਯਾਰ, ਹਨਾ। ਹੋਰ ਹੀ ਕੁਛ ਹੋਈ ਜਾਂਦਾ ਦਿਨੋਂ ਦਿਨ, ਹੋਰ ਹੀ ਪੰਗੇ ਚੱਲੀ ਜਾਂਦੇ। ਲੈ ਵੀ ਜਿੰਨਾ ਆਪਾਂ ਆਮ ਖਾਸ ਬਾਗ ਦੇਖਿਆ, ਉਹਦਾ ਆਹ ਪੁਰਾਣਾ ਹਿੱਸਾ ਦੇਖਿਆ, ਖੂਹ ਵੇਖੇ ਚੱਲਦੇ, ਆਹ ਵੇਖੇ, ਹਨਾ, ਕਿੱਡਾ ਤਾਂ ਇਹ ਵੱਡਾ ਹੀ ਹੈ। ਤੇ ਫਿਰ ਇਹਦਾ ਜਿਹੜਾ ਸੀਗਾ ਉਹ ਸ਼ਾਸਕ, ਉਹ ਕਿੱਡਾ ਸ਼ਕਤੀਸ਼ਾਲੀ ਹੋਊਗਾ, ਹਨਾ। ਤੇ ਉਹਨੇ ਖਾਲਸਿਆਂ ਨਾਲ ਮੱਥਾ ਲਾਇਆ ਤੇ ਫਿਰ ਵੇਖੋ ਕੀ ਹੋਇਆ ਅੱਗੇ। ਆਪਣੇ ਬਾਬੇ ਬਾਹਲੇ ਤਕੜੇ ਹੋਏ ਆ, ਹੈਂ, ਐਡੇ ਤਕੜੇ ਸਾਮਰਾਜ ਨੂੰ ਵੀ ਉਹਨਾਂ ਨੇ ਮਿੱਟੀ 'ਚ ਮਿਲਾ ਦਿੱਤਾ।
ਇਹ ਭਾਵੇਂ ਪਤਾ ਨੀ ਕਿਵੇਂ ਬਚ ਗਿਆ ਨਾ ਤੁਸੀਂ ਸਾਰਾ ਤੋਂ ਸਰਹੰਦ ਵਾਲੇ ਤਾਂ।
ਹਾਂ, ਉਧਰ ਤਾਂ ਦੂਜੇ ਪਾਸੇ ਤਾਂ ਸਰਹਿੰਦ ਦੇ ਉਹ ਵੇਲਾ ਆਪਾਂ ਦੇਖ ਕੇ ਆਏ ਆ ਕੱਲ, ਕਿਵੇਂ ਸਾਰਾ ਉਹਦਾ ਜਿਹੜਾ ਸੀਗਾ ਕਿਲਾ ਸਾਰਾ ਮਲਬਾ ਬਣਾਤਾ, ਥੇਹ ਬਣੀ ਪਈ ਆ ਉੱਥੇ, ਉੱਤੇ ਨਿਸ਼ਾਨ ਸਾਹਿਬ ਝੁਲਾਇਆ ਖਾਲਸਿਆਂ ਨੇ।
ਹੂੰ। ਮਲਬਾ ਬਣਾ।
ਜਦੋਂ ਇਦਾਂ ਦਾ ਆਪਾਂ ਇਤਿਹਾਸ ਦੇਖਦੇ ਹਾਂ ਨਾ ਦਵਿੰਦਰ, ਫਿਰ ਪਤਾ ਲੱਗਦਾ ਹੈ ਕਿ ਸਾਡੀ ਸਮਾਜ ਨੂੰ ਦੇਣ ਕੀ ਹੈ, ਹੈਨਾ, ਆਪਣੀ ਹੋਂਦ ਕੀ।
ਹੂੰ। ਹੋਂਦ ਕੀ ਸੀ ਆਪਣੀ।
ਲਓ ਵੀ ਸੱਜਣੋ, ਹੁਣ ਅਸੀਂ ਕਰਤੀ ਹੈ ਘਰਾਂ ਨੂੰ ਵਾਪਸੀ, ਤੇ ਦਿਨ ਵੀ ਥੋੜਾ ਘੁਸਮੁਸਾ ਹੋ ਗਿਆ ਠੇਠ ਪੰਜਾਬੀ ਚ।
ਚਿੜੀਆਂ ਪੰਛੀ ਪੰਛੀ ਪੰਛੀ।
ਪੰਛੀ ਵੀ ਆਪਦਾ ਸੰਗੀਤ ਗਾ ਰਹੇ ਆ। ਲੈ ਵੀ ਦਵਿੰਦਰ, ਜਿਵੇਂ ਆਪਾਂ ਅੱਜ ਦੇਖਿਆ ਸਾਰਾ ਆਮ ਖਾਸ ਬਾਗ, ਤੈਨੂੰ ਕਿਵੇਂ ਦਾ ਲੱਗਿਆ ਦਾ ਐਕਸਪੀਰੀਅੰਸ ਯਾਰ?
ਬਹੁਤ ਵਧੀਆ ਮਾਹੌਲ ਰਿਹਾ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਹਾਂ, ਠੀਕ ਰਿਹਾ ਨਾ?
ਆਪਣੇ ਕੁਛ ਇਤਿਹਾਸ ਬਾਰੇ ਜਾਣਨ ਨੂੰ ਮੌਕਾ ਮਿਲਿਆ।
ਹੂੰ ਸਹੀ ਗੱਲ ਆ ਤੁਹਾਡੀ। ਹੁਣ ਬਾਬਾ ਬੰਦਾ ਬਹਾਦਰ ਆਇਆ ਤਾਂ ਉਹਨੇ ਇੱਟ ਨਾਲ ਇੱਟ ਖੜਕਾ ਤੀ। ਉਦੋਂ ਪਹਿਲਾਂ ਕਿੱਡਾ ਇਹ ਆਪਦੇ ਆਪ ਨੂੰ ਸਮਝੀ ਬੈਠਾ ਸੀ, ਰੱਬ ਹੀ ਸਮਝੀ ਬੈਠਾ ਸੀ ਯਾਰ ਬੰਦਾ।
ਤਾਂ ਪੂਰਾ ਸੂਬੇਦਾਰ ਸੀ ਸੂਬੇ ਦਾ ਉਹ ਸਗੋਂ ਸੂਬਾ ਸਰਹੰਦ ਦਾ।
ਆ ਉਹੀ ਆ ਨਾ, ਕਹਿੰਦੇ ਦਿੱਲੀ ਤੋਂ ਬਾਅਦ ਦੂਜੇ ਨੰਬਰ ਦਾ ਵੱਡਾ ਤਖਤ ਹੀ ਗਿਣਿਆ ਜਾਂਦਾ ਸੀ ਯਾਰ, ਹਨਾ।
ਕਾਫੀ ਸ਼ਕਤੀਸ਼ਾਲੀ ਸੀ ਸੂਬਾ ਸੂਬੇਦਾਰ।
ਕਾਫੀ ਸ਼ਕਤੀਸ਼ਾਲੀ ਸੀਗਾ ਤੇ ਬਾਬੇ ਨੇ ਆ ਕੇ ਫਿਰ ਵੇਖ ਲਾ ਵੀ ਇਹਦੇ ਨਾਲ ਕਿਵੇਂ ਕੀਤੀ ਹੈ, ਹਨਾ। ਚਲੋ ਠੀਕ ਆ ਜੀ, ਮਿਲਦੇ ਅਗਲੇ ਵਲੌਗ 'ਚ। ਲੈ ਵੀ ਸਤਿ ਸ੍ਰੀ ਅਕਾਲ ਬੁਲਾ ਦਿੰਦਾ।
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅਗਲੇ ਬਲੌਗ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।